ਦੋਸਤੋ ਅੱਜ ਖਨੋਰੀ ਬਾਰਡਰ ਤੇ ਸਾਡੇ ਆਗੂ ਤੇ ਸਾਡੇ ਜਿਹੜਾ ਦੋਲੇ ਨੇ ਸਾਡਾ ਧਰਨਾ ਹੈ ਖਨੋਰੀ ਬਾਰਡਰ ਤੇ ਸਾਡੇ ਆਗੂ ਉਹਦਾ ਜੈਜਾ ਲੈ ਰਹੇ ਨੇ ਜੋ ਜੈਜਾ ਲੈਣਾ ਵੀ ਜ਼ਰੂਰੀ ਏ ਕਿਸੇ ਨੂੰ ਕੋਈ ਤਕਲੀਫ ਕੋਈ ਵੀ ਕੰਮ ਤੇ ਤੰਬੂ ਵੇਖਣ ਆਏ ਨੇ ਬਾਪੂ ਸੰਦੋਹਾ ਜੀ ਵੀ ਨੇ ਸਾਡੇ ਆਗੂ ਨੇ ਤੇ ਸਾਡੇ ਬਖਸ਼ਰ ਜੀ ਵੀ ਨਾਲ ਨੇ ਤੇ ਹੋਰ ਵੀ ਸਾਡੇ ਸੱਜਣ ਉਹਨਾਂ ਦੇ ਨਾਲ ਸਾਧ ਦੇਣ ਆਏ ਨੇ ਕਿਉਂ ਟਰਾਲੀਆਂ ਜਰੂਰੀ ਵੇਖਣੀਆਂ ਨੇ ਆਗੂ ਸਾਡੇ ਟਰਾਲੀਆਂ ਜੈਜਾ ਲੈnde ਪੈਣੇ ਵੀ ਕਿਹੜੇ ਕਿਹੜੇ ਭੈਣ ਭਰਾ ਹੈਗੇ ਆ ਕਿਹੜੇ ਕਿਹੜੇ ਕੀ ਕਰਦੇ ਆ ਤੰਬੂ ਵੇਖਣ ਆਏ ਨੇ ਸਾਡੇ ਆਗੂ ਮੈਨੂੰ ਪਤਾ ਕਰ ਇਹ ਤੁਹਾਨੂੰ ਵਿਖਾਉਣੇ ਆ ਆ ਤੰਬੂ ਵੀ ਆ ਗਿਆ ਜਿੱਥੇ ਸਾਡਾ ਸਰਦਾਰ ਗਰਮੀਤ ਸਿੰਘ ਚੀਦ ਹੋਇਆ ਹੈ ਉਹ ਵੀ ਤੰਬੂ ਨੇੜੇ ਇਹ ਤੁਹਾਨੂੰ ਵਿਖਾਉਣੇ ਆ ਤੇ ਬਹੁਤ ਜ਼ਿਆਦਾ ਸਾਡੇ ਆਗੂ ਪਿਆਰ ਕਰਦੇ ਆ ਜਿੰਨੇ ਵੀ ਸਾਡੇ ਬਜ਼ੁਰਗ ਬੈਠੇ ਆ ਨੌਜਵਾਨ ਵੀਰੇ ਸਾਡੀਆਂ ਮਾਤਾ ਬੜਾ ਅਸੀਂ ਧੰਨਵਾਦ ਕਰਦੇ ਆ ਇਹਨਾਂ ਦਾ ਤੇ ਬਾਅਦ ਚੜ ਕੇ ਕਨੋਰੀ ਬਾਰਡਰ ਤੇ ਆਓ ਤੇ ਲਕਸ਼ਣ ਤੇ ਮਿੱਤਰੋ ਆਉਂਦੇ ਜਾਂਦੇ ਰਹਿੰਨੇ ਨੇ ਇਹ ਜਿਹੜਾ ਸੰਘਰਸ਼ੇ ਨਾ ਸੰਘਰਸ਼ੇ ਅਕੀ ਕਦੀ ਹੁੰਦੇ ਨੇ ਸੰਘਰਸ਼ੇ ਦੇ ਨਾਲ ਹੀ ਸਾਡੇ ਪਰਿਵਾਰ ਦੀ ਸਾਡੇ ਬੱਚਿਆਂ ਦੀ ਰੋਟੀ ਪਚਣੀ ਏ ਇਹ ਜਿਹੜੇ ਲੱਖੇ ਨਾਉਂਦੇ ਨੇ ਇਹਨਾਂ ਸਾਨੂੰ ਰੋਟੀ ਨਹੀਂ ਦੇਣੀ ਸਾਨੂੰ ਰੋਟੀ ਦੇਣੀ ਹੈ ਸਾਡੇ ਸੰਘਰਸ਼ ਨੇ ਜਿਹੜੇ ਅਸੀਂ ਆਪ ਦੇ ਸਰਕਾਰਾਂ ਤੋਂ ਹੱਕ ਲੈਣੇ ਆ ਤੇ ਵੱਧ ਤੋਂ ਵੱਧ ਖਨੋਰੀ ਬਾਰਡਰ ਤੇ ਆਓ ਹਾ ਵੇਖੋ ਸਾਡਾ ਜਿਹੜਾ ਗਰਮੀਤ ਸਿੰਘ ਵੀਰ ਸ਼ਹੀਦ ਹੋਇਆ ਤੁਹਾਨੂੰ ਉਹਦੀ ਟਰਾਲੀ ਵੀ ਵਿਖਾਉਣਾ ਵਾ ਟੰਬੂ ਵੀ ਵਿਖਾਇਆ ਆ ਟਰਾਲੀ ਇਹ ਜਿੱਥੇ ਸਾਡੇ ਵੀਰ ਦੀ ਸ਼ਹੀਦੀ ਹੋਈ ਏ ਤੇ ਸਰਕਾਰਾਂ ਦੀਆਂ ਹਜੇ ਵੀ ਅੱਖਾਂ ਨਹੀਂ ਖੁੱਲਦੀਆਂ ਪਈਆਂ ਗੱਲ ਹੈ ਕਿ ਸਾਡੀ ਐਥੇ ਉਹਨੇ ਉਹ ਸਮਾਰ ਬੰਦੇ ਉਹ ਬਚਾਏ ਨਾ ਲੈ ਲੈ ਨਾ ਲੈ ਐ ਕਿ ਬੰਦਾ ਹੋਈ ਨੱਕ ਜਾਂਦਾ ਲੈ ਜਿਹੜਾ ਬੰਦਾ ਰਾਜ ਨੂੰ ਕੋਈ ਉੱਤੇ ਰੱਸਾ ਬੰਨਿਆ ਸੂ ਤੇ ਛੱਲੇ ਛਾਲ ਮਾਰਦੀ ਬੜਾ ਦੁੱਖ ਹੋਇਆ ਸਜਣੋ ਸਾਡੇ ਇੱਕ ਸੱਜੀ ਬਾਹ ਵੱਡੀ ਗਈ ਏ ਸਾਨੂੰ ਬੜਾ ਘਾਟਾ ਪਿਆ ਏ ਦੋਲਣ ਦੇ ਵਿੱਚ ਕਿਉਂ ਸਾਡਾ ਵੀਰ ਬਹੁਤ ਜ਼ਿਆਦੀ ਮਿਹਨਤ ਕਰਦਾ ਸੀ ਬੜਾ ਜ਼ਿਆਦਾ ਦੁੱਖ ਆਇਆ ਹੈ ਤੇ ਹੁਣ ਸਾਰਿਆਂ ਕੇ ਹੱਥ ਜੋੜ ਕੇ ਬੇਨਤੀ ਇਹ ਵੀ ਸਾਰੇ ਵੱਧ ਤੋਂ ਵੱਧ ਇੱਥੇ ਇੱਕ ਨੌਰੀ ਬਾਰਡਰ ਤੇ ਪਹੁੰਚੋ ਇੱਥੇ ਨਾ ਧਿਆਨੇ ਲੱਗੋ ਵੋਟਾਂ ਦੇ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਤੇ ਵੀਡੀਓ ਬਣਾਉਂਦਾ ਇਹੋ ਮਕਸਦ ਹੈ ਵੀ ਇੱਕ ਤੇ ਸਭ ਦਾ ਪਤਾ ਲੱਗਦਾ ਕਿ ਕਿਸ ਕੀ ਕਿਸੇ ਨੂੰ ਦੁੱਖ ਤਕਲੀਫ ਹੈ ਕੀ ਕਿਸੇ ਨੂੰ ਚਾਹੀਦੀ ਏ ਤੇ ਇੱਕ ਜਿਹੜੇ ਤੰਬੂਆਂ ਦੇ ਵਿੱਚ ਘਾਟੇ ਗਿਣਤੀ ਏ ਉਹਨਾਂ ਦੀ ਪਿੰਡ-ਪਿੰਡ ਫੋਨ ਕਰਾਂਗੇ ਸਾਡੇ ਆਗੂ ਰੋਜ਼ ਗੀੜਾ ਮਾਰਦੇ ਆ ਸਾਡੇ ਸਰਦਾਰ ਜਗੀਰ ਸਿੰਘ ਡੱਲੇਵਾਲ ਵੀ ਇੱਥੇ ਹੁੰਦੇ ਆ ਰੋਜ਼ ਮੌਜੂਦਾ ਕਾਕਾ ਕੋੜਲਾ ਜੀ ਵੀ ਆਉਂਦੇ ਆ ਹੋਰ ਸਾਡੇ ਜ਼ਿਲ੍ਹਿਆਂ ਦੇ ਆਗੂ ਵੀ ਇੱਥੇ ਆ ਸਾਡੇ ਬਾਪੂ ਸੰਦੋਹਾ ਜੀ ਦੀ ਪੱਕੀ ਹਾਜ਼ਰੀ ਇੱਥੇ ਆ ਸਾਡੇ ਮਾਸਟਰ ਜੀ ਵੀ ਬਾਪੂ ਸਰਜੀਤ ਸਿੰਘ ਵੀ ਸੰਗਰੂਰਾਏ ਪ੍ਰਧਾਨ ਹੋਰ ਵੀ ਸਾਡੇ ਆਗੂ ਬਹੁਤ ਵਧੀਆ ਇੱਥੇ ਰਹਿ ਕੇ ਕੰਮ ਕਰਦੇ ਆ ਤੇ ਸਾਨੂੰ ਵੀ ਸਾਡੇ ਆਗੂ ਬੜਾ ਪਿਆਰ ਕਰਦੇ ਨੇ ਤੇ ਸਾਡੇ ਤੋਂ ਕਦੀ ਗਲਤੀਆਂ ਵੀ ਹੋ ਜਾਂਦੀਆਂ ਨੇ ਤੇ ਸਾਨੂੰ ਪ੍ਰਸ਼ਾਦ ਵੀ ਮਿੱਠਾ-ਮਿੱਠਾ ਟਾਈਮ ਨਾਲ ਹੀ ਦਿੰਦੇ ਨੇ ਤੇ ਪਰ ਕੋਈ ਗੱਲ ਨਹੀਂ ਅਸੀਂ ਛੋਟੇ ਆ ਸਾਡੇ ਬਜ਼ੁਰਗ ਨੇ ਵੱਡੇ ਨੇ ਤੇ ਸਾਡੇ ਤੋਂ ਗਲਤੀਆਂ ਹੁੰਦੀਆਂ ਨੇ ਤੇ ਤਾਂ ਹੀ ਸਾਨੂੰ ਪਤਾ ਲੱਗੇਗਾ ਤੇ ਸਾਨੂੰ ਬਹੁਤ ਪਿਆਰ ਕਰਦੇ ਆ ਦਿਨ ਪਰ ਰਾਤ ਸਾਡਾ ਖਿਆਲ ਰੱਖਦੇ ਆ ਤੇ ਬਾਦ ਚੜ ਕੇ ਮੇਰੇ ਵੀਰ ਇੱਥੇ ਆਓ ਤੇ ਆਪਾਂ ਸੰਘਰਸ਼ ਸਰਕਾਰ ਤੋਂ ਜਿੰਨੇ ਵੀ ਆਪਣੇ ਆਕੇ ਲਈਏ ਧੰਨਵਾਦ